ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਪਹੁੰਚੇ ਆ ਪਿੰਡ ਮੰਡਿਆਲਾ, ਤਹਿਸੀਲ ਵੀ ਮਰੇਲਕੋਟਲਾ ਤੇ ਜ਼ਿਲ੍ਹਾ ਵੀ ਬਾਈਆਂ ਨੂੰ ਮਰੇਲਕੋਟਲਾ ਰਹਿ ਜਾਂਦਾ। ਜੇ ਗੱਲ ਕਰ ਲਈਏ, ਘਰੇਲੂ ਸੱਜਣ ਦੇ ਘਰੇ ਪਹੁੰਚੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਜਾਨਵਰ ਨੇ। ਇੱਕ ਤਾਂ ਹੈਗੀ ਆ ਆਹ ਜਰਸੀ ਵੱਛੀ ਜਿਹੜੀ ਤੁਸੀਂ ਮੇਰੇ ਪਿਛਲੇ ਪਾਸੇ ਦੇਖ ਰਹੇ ਹੋ, ਹੈਗੀ ਟੌਪ ਕੁਆਲਿਟੀ ਦੀ ਆ, ਕਿਸੇ ਚੰਗੇ ਸੀਮਨ ਦੀ ਆ, ਉਹ ਵੀ ਬਾਈ ਕੋਲੇ ਹੈਗਾ ਸਟਰਾ ਮੇਰਾ ਖਿਆਲ ਆ, ਉਹਦੀ ਬਾਰੇ ਵੀ ਜਾਣਕਾਰੀ ਆ ਬਾਈ ਨੂੰ ਵੀ ਕਿਹੜੇ ਸੀਮਨ ਦੀ ਆ, ਉਹ ਵੀ ਪੁੱਛਾਂਗੇ। ਤੇ ਇੱਕ ਹੈਗੀ ਆ HF ਫੁੱਲ ਵੱਡੇ ਕੱਦ ਕਾਠ ਚ ਤੋਕੜ ਗੱਭਣਾ ਸੱਜਣੋ, ਹੈਗੀ ਆ 4-5 ਮਹੀਨਿਆਂ ਦੀ ਤੋਕੜ ਗੱਭਣਾ। ਤੇ ਆਹ ਜਿਹੜੀ ਜਰਸੀ ਆ, ਇਹਨੇ ਸੂਣਾ ਬਾਈ ਪਹਿਲਾ ਸੂਆ, ਦਿਨ ਹਜੇ ਕੱਢਦੀ ਆ 5 ਤੋਂ 7। ਤੇ ਮੇਨ ਗੱਲ ਆ ਜਿਹੜੀ ਇਹਦੀ ਬਾਡੀ ਬੂਡੀ ਦੀ ਕੁਆਲਿਟੀ ਆ, ਟੌਪ ਕੁਆਲਿਟੀ ਵਾਲੀ ਜਰਸੀ ਆ। ਤੇ ਆਜੋ ਸੱਜਣ ਨਾਲ ਮਿਲਿਆਉਨੇ ਆ, ਗੱਲਬਾਤ ਕਰਾਵਾਂਗੇ ਤੇ ਬੱਚੀ ਨੂੰ ਤੋਰ ਕੇ ਵੀ ਦਿਖਾਵਾਂਗੇ ਤੇ ਰੇਟ ਵੀ ਵੀਡੀਓ ਦੇ ਵਿੱਚ ਹੀ ਕਰਾਵਾਂਗੇ, ਬਿਲਕੁਲ ਖਿੱਚਵਾਂ ਰੇਟ ਕਰਾਵਾਂਗੇ। ਆਜੋ ਜੀ, ਹੋਰ ਕੀ ਹਾਲ ਚਾਲ ਹੈ ਜੀ?
ਵਧੀਆ ਬਾਈ, ਵਧੀਆ ਜੀ, ਵਧੀਆ।
ਹਾਂ, ਨਾਮ ਦੱਸ ਦਿਓ ਆਪਣਾ।
ਅਹਿਮਦ ਆ ਬਾਈ, ਅਹਿਮਦ।
ਨਾਮ ਅਹਿਮਦ ਖਾਨ।
ਹਾਂਜੀ।
ਅਹਿਮਦ ਖਾਨ, ਪਿੰਡ ਕਿਹੜਾ?
ਪਿੰਡ ਬਾਈ ਬਾਦਸ਼ਾਹਪੁਰ ਮੰਡਿਆਲਾ।
ਬਾਦਸ਼ਾਹਪੁਰ ਮੰਡਿਆਲਾ। ਉਹ ਜ਼ਿਆਦਾਤਰ ਮੇਰਾ ਖਿਆਲ ਆ ਜੇ ਆ ਇਰਦ ਗਿਰਦ ਪੁੱਛਾਂਗੇ ਤਾਂ ਮੰਡਿਆਲੇ ਦੇ ਨਾਮ ਨਾਲ ਹੀ ਆਇਆ ਜਾਊਗਾ ਨਾ।
ਹਾਂਜੀ ਹਾਂ, ਮੰਡਿਆਲੇ ਦੇ ਨਾਮ ਨਾਲ ਹੀ ਆ, ਕਾਗਜ਼ਾਂ 'ਚ ਬਾਦਸ਼ਾਹਪੁਰ, ਉਹ ਮੰਡਿਆਲਾ ਕਹਿੰਦੇ ਨੇ ਬਾਈ।
ਹਾਂ ਹਾਂ, ਉਹ ਮੰਡਿਆਲਾ ਕਹਿ ਦਿੰਦੇ ਨੇ। ਮਰੇਲਕੋਟਲੇ ਤੋਂ ਕਿੰਨੀ ਕੁ ਦੂਰੀ ਆ?
ਮਲੇਰਕੋਟਲੇ ਤੋਂ ਜਰਗ ਚੌਂਕ ਤੋਂ 3 ਕਿਲੋਮੀਟਰ ਆਪਣਾ।
ਅੱਛਾ, ਮਰੇਲਕੋਟਲੇ 'ਚ ਜਿਹੜਾ ਸੱਜਣੋਂ ਜਰਗ ਚੌਂਕ ਪੈਂਦਾ, ਉੱਥੋਂ ਹੈਗਾ ਬਾਈ ਦਾ ਘਰ 3 ਕਿਲੋਮੀਟਰ ਆ।
3 ਕਿਲੋਮੀਟਰ ਆ ਬਾਈ।
ਤੇ ਇਧਰਲੇ ਬੰਨਿਓ ਕਰ ਲਈਏ ਜਰਸੀ ਤੋਂ ਸ਼ੁਰੂ ਆਪਾਂ।
ਹਾਂ ਬਾਈ, ਜਰਸੀ ਤੋਂ ਸ਼ੁਰੂ ਕਰ ਲੈ ਬਾਈ।
ਲੈ ਤਰਸ ਜਰਸੀ ਤੇ ਮਾਰ ਦੇ ਕੈਮਰਾ, ਨਗੀਨਾ ਦਿਖਾ ਦੇ ਇੱਕ ਵਾਰੀ, ਕਿਹੜੇ ਸੀਮਨ ਦੀ ਆਪ ਇਹ?
ਇਹ ਵੀਰੇ ABS ਦੇ ਨਾ ਪ੍ਰੀਤ ਬੁੱਲ ਦੀ ਹੈਗੀ,
ਉਹ ਫੇਸ ਕੁਆਲਿਟੀ ਦਿਖਾ ਦੇ ਤਰਸ ਇਧਰੋਂ ABS ਦੇ ਪ੍ਰੀਤ ਬੁੱਲ ਦੀ।
ਪ੍ਰੀਤ ਬੁੱਲ ਦੀ ਆ।
ਬਾਕੀ ਜਿਹੜੇ ਸੱਜਣ ਜਾਣਕਾਰੀ ਰੱਖਦੇ ਨੇ ਤੇ ਜਿਹੜੇ ਨਹੀਂ ਵੀ ਰੱਖਦੇ, ਮੇਰਾ ਖਿਆਲ ਆ ਉਹ ਵੀ ਯਾਰ ਗੂਗਲ 'ਚ ਸਰਚ ਮਾਰ ਲਿਓ ABS ਦਾ ਪ੍ਰੀਤ ਬੁੱਲ, ਹਨਾ। ਪ੍ਰੀਤ ਬੁੱਲ ਦੀ ਕਹਿੰਦੇ ਵੀ ਤਕੜੀ ਗੱਲਬਾਤ ਆ।
ਹਾਂਜੀ ਹਾਂਜੀ,
ਸੂਣ 'ਚ ਕਿੰਨੇ ਕੁ ਦਿਨ ਕੱਢਦੀ ਆ ਬਾਈ ਇਹ?
5-7 ਦਿਨ ਕੱਢਦੀ ਆ ਬਾਈ ਹਜੇ।
ਅੱਛਾ, 5 ਤੋਂ 7 ਦਿਨ ਕੱਢ ਦੂ। ਲੈ ਖੋਲ ਕੇ ਇਹਨੂੰ ਤੋੜ ਕੇ ਦਿਖਾ ਦੇ ਇੱਕ ਵਾਰੀ। ਲੈ ਸੱਜਣੋ, ਇੱਕ ਵਾਰੀ ਖੋਲ ਕੇ ਬੱਚੀ ਨੂੰ ਤੋੜ ਕੇ ਦਿਖਾ ਦੇਣਾ। 5 ਤੋਂ 7 ਦਿਨ ਜੇ ਗੱਲ ਕਰ ਲਈਏ ਸੂਣ ਚ ਬਾਈ ਹਜੇ ਇਹ ਕੱਢਦੀ ਆ। ਇਹ ਆ ਗਈ ਪਿਓਰ ਜਰਸੀ। ਇਹਨੂੰ ਤੁਸੀਂ ਮੇਲੇ 'ਚ ਵੀ ਖੜਾ ਸਕਦੇ ਹੋ ਬੱਚੀ ਨੂੰ, ਕਿਉਂਕਿ ਸੂਆ ਪਹਿਲਾ, ਪਹਿਲਣ ਦੇ ਹਿਸਾਬ ਨਾਲ ਜਿਵੇਂ ਤੁਹਾਨੂੰ ਮੈਂ ਅਕਸਰ ਕਹਿਣਾ ਵੀ ਹੁੰਦਾ ਵੀ ਪਸ਼ੂ ਥੋੜਾ ਜਿਹਾ ਚੰਚਲ ਹੁੰਦਾ ਬਾਈ, ਪਹਿਲਣ ਦੇ ਹਿਸਾਬ ਨਾਲ ਭੱਜ ਨੱਠ ਕਰਦਾ, ਪਰ ਇਹਦੇ ਲੇਵੇ ਲੂਵੇ ਦੀ ਜਿਹੜੀ ਸ਼ੇਪ ਆ ਤੇ ਜਿਵੇਂ ਅਕਸਰ ਤੁਹਾਨੂੰ ਮੈਂ ਕਹਿਣਾ ਹੁੰਦਾ ਪਹਿਲਵਾਨ ਵਾਲੀ ਤੋਰ, ਉਹ ਗੱਲਬਾਤ ਆ, ਕਿਉਂਕਿ ਜਿਵੇਂ ਬੱਚੀ ਦੀ ਤੋਰ ਆ ਨਾ, ਲੱਤਾਂ ਚੌੜੀਆਂ ਕਰ ਕਰਕੇ ਤੁਰਦੀ ਆ, ਉਹ ਹਿਸਾਬ ਨਾਲ ਇਹਦਾ ਆਰਡਰ ਜਿਹੜਾ ਇੱਕ ਹਫ਼ਤੇ ਤੱਕ ਜਦੋਂ ਬਣੂਗਾ ਨਾ ਬਾਈ, ਬੱਚੀ ਤੋਂ ਉਹੀ ਗੱਲ ਆ ਵੀ ਨਾ ਉੱਠਿਆ ਜਾਣਾ ਨਾ ਬੈਠਿਆ ਜਾਣਾ। ਭਰਲੇ ਬੰਨੇ ਵੀ ਦਿਖਾ ਦੇ ਤਰਸ ਲੇਵਾ ਓਏ,
ਬਾਈ ਇਹਦੇ ਨਾਲ ਢਿੱਲਾਂ ਢੁੱਲਾਂ ਦੇਖੋ ਲੋ, ਢਿੱਲਾਂ ਬਹੁਤ ਪਈਆਂ ਨੇ ਹਜੇ।
ਉਹ ਢਿੱਲਾਂ ਜਿਹੀਆਂ ਵੀ ਜ਼ਰੂਰ ਦਿਖਾ ਦੇ।
ਲੈ ਪੂਰਾ ਸਟੀਕ ਅੱਡਰ, ਸਟ੍ਰੈਚ ਅੱਡਰ, ਜਮਾ ਕੰਪੈਕਟ ਅੱਡਰ, ਲਮਕਮਾ ਕੋਈ ਵੀ ਨਹੀਂ ਹੈਗਾ
ਹਾਂ, ਆਹ ਢਿੱਲਾਂ ਜਿਹੀਆਂ ਵੀ ਦਿਖਾ ਦੇ ਇਹਦੀਆਂ। ਅੱਛਾ ਹਾਂ, ਇੱਕ ਮੇਨ ਗੱਲ ਮੈਂ ਭੁੱਲ ਗਿਆ ਸੀ ਦੱਸਣੀ, ਜਿਵੇਂ ਬਾਈ ਨੇ ਦੱਸਿਆ ਵੀ ਇਹਦਾ ਸਟਿਚ ਆਰਡਰ ਹੈ ਤੇ ਆਹ ਢਿੱਲ ਵੀ ਹਜੇ ਬਹੁਤ ਪਈ ਆ, ਲੇਵ ਆਏ ਨੇ ਐ ਬਣਾਉਣਾ ਇੱਥੋਂ ਲਾ ਕੇ। ਉਹੀ ਗੱਲ ਆ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਬੱਚੀ ਤੋਂ ਨਾ ਤੁਰਿਆ ਜਾਣਾ ਤੇ ਨਾ ਬਹਿਆ ਜਾਣਾ। ਦੰਦਾਂ 'ਚ ਕਿਵੇਂ ਆ ਇਹ?
ਬਾਈ। 4 ਦੇ ਹਜੇ ਕੱਢਦੀ ਆ, ਪੂਰੇ ਵੀ ਨਹੀਂ ਕਰੇ ਇਹਨੇ ਦੰਦ 4 ਦੇ।
ਅੱਛਾ, ਚਾਰ ਦੇ ਦੰਦ ਜੇ ਗੱਲ ਕਰ ਲਈਏ, ਚੌਕ ਦੇ ਦੰਦ ਇਹਨੇ ਹਲੇ ਬਰਾਬਰ ਨਹੀਂ ਕਰੇ।
ਨਾ ਨਾ, ਜਮਾ ਹੀ ਨਹੀਂ ਕਰੇ ਬਰਾਬਰ।
ਲੈ ਤਰਸੇ ਇੱਥੇ ਤੋਂ ਫੇਸ ਕੁਆਲਿਟੀ ਵੀ ਦਿਖਾ ਦੇ ਇੱਕ ਵਾਰੀ ਓਏ।
ਇਹ ਆ ਗਈ ਪਿਓਰ ਜਰਸੀ ਪੰਜਾਬ ਵਾਲੀ ਬਾਈ, ਹਨਾ?
ਪੰਜਾਬ ਵਾਲੀ ਹੈ ਬਾਈ ਇਹ, ਪੰਜਾਬ ਵਾਲੀ ਆ।
ਆ ਪੰਜਾਬ ਵਾਲੀ ਆ ਗਈ ਸੱਜਣੋ ਪਿਓਰ ਜਰਸੀ। ਕਿਹੜੇ ਬੁੱਲ ਦੀ ਦੱਸੀ ਸੀ ਆਪਾਂ ਨੇ?
ABS ਦੇ ਪ੍ਰੀਤ ਬੁੱਲ ਦੀ ਆ।
ਅੱਛਾ, ABS ਦੇ ਪ੍ਰੀਤ ਦੀ ਆ।
ਹਾਂ, ਗੂਗਲ ਤੇ ਡਾਟਾ ਪਿਆ ਸਾਰਾ, ਬਾਈ ਦੇਖ ਸਕਦੇ ਆ ਕੱਢ ਕੇ।
ਤਰਸਾ ਹਲਾ ਅਗਲੇ ਬੰਨੇ ਤਰਸ ਲੇਵਾ ਲੂਵਾ ਦਿਖਾਏ ਤੇ ਪਹਿਲਣ ਦੇ ਹਿਸਾਬ ਨਾਲ ਬਾਈ ਇਹ ਥਣ ਥਣੌਟ ਦੀ ਗੱਲ ਕਰ ਲਈਏ ਨਾ, ਥਣ ਥਣੌਟ ਵੀ ਯਾਰ ਪਹਿਲਣ ਦੇ ਹਿਸਾਬ ਨਾਲ ਬਾਕਮਾਲ ਲੱਗਿਆ।
ਥਣ ਬਹੁਤ ਬਹੁਤ ਵਧੀਆ ਲੱਗਿਆ ਬਾਈ।
ਜਿਵੇਂ ਤੁਹਾਨੂੰ ਮੈਂ ਕਹਿਣਾ ਹੁੰਦਾ ਨਾ ਵੀ ਥਣ ਦੀ ਜੜ ਆ ਜਿਹੜੀ ਸੱਜਣੋਂ ਉੱਤੇ ਤੋਂ ਮਜ਼ਬੂਤ ਹੋਵੇ ਤੇ ਥੱਲਿਓਂ ਥਣ ਦਾ ਮੂੰਹ ਤਿੱਖਾ ਹੋਵੇ ਤੇ ਆਰਡਰ ਵੀ ਸਟਿਚ ਆ ਜਿਵੇਂ ਬਾਈ ਨੇ ਦੱਸਿਆ। ਤੇ ਹਲੇ ਬਾਈ ਇਹਨੇ ਅਗਲੇ ਬੰਨੇ ਵੀ ਆਰਡਰ ਬਣਾਉਣਾ ਤੇ ਉਹੀ ਗੱਲ ਆ, ਇਧਰਲੇ ਬੰਨੇ ਵੀ ਦਿਖਾ ਦੇ ਤਰਸ ਓਏ, ਇਧਰੋਂ ਵੀ ਦਿਖਾ ਦੇ ਹੁਣ ਆਰਡਰ ਇਹਦਾ ਲਿਆ ਕੇ ਕੈਮਰਾ ਮਾਰ ਦੇ ਉਰੇ।
ਅੱਗੇ ਪਿੱਛੇ ਦਾ ਆਰਡਰ ਆ ਬਾਈ ਦੋਨੇ ਪਾਸੇ।
ਅੱਗੇ ਪਿੱਛੇ ਦਾ ਆਰਡਰ ਆ ਤੇ ਮੇਨ ਗੱਲ ਆ ਜਿਹੜੀ ਆ ਢਿੱਲ ਬਹੁਤ ਪਈ ਆ ਬਾਈ, ਹਨਾ?
ਢਿੱਲ ਬਹੁਤ ਪਈ ਆ ਬਾਈ।
ਕੱਢ ਦੂਗੀ ਮੇਰਾ ਖਿਆਲ 5 ਤੋਂ 7 ਦਿਨ
5-7 ਦਿਨ ਕੱਢ ਦੂ ਦੁੱਧ ਬਾਈ, ਇਹਨੇ 20 ਪਲੱਸ ਚੱਲਣਾ ਆਰਾਮ ਨਾਲ।
ਆ, 20 ਪਲੱਸ ਦੁੱਧੇ ਨੇ ਬਾਈ ਚੱਲਣਾ। ਤੇ ਬਾਕੀ ਉਹੀ ਗੱਲ ਆ, ਜਿਵੇਂ ਧਨੌਲੇ ਵਾਲੇ ਵਪਾਰੀ ਨੇ ਬਜ਼ੁਰਗ ਸੱਜਣ ਮੰਡੀ ਤੇ ਮਿਲਦੇ ਵੀ ਰਹਿੰਦੇ ਨੇ, ਉਹ ਕਹਿੰਦੇ ਹੁੰਦੇ ਨੇ, ਕਹਿੰਦੇ ਗੁਰੀ ਯਾਰ ਦੁੱਧ ਤੇ ਪੁੱਤ ਆ, ਕਹਿੰਦੇ ਇਹ ਹੁੰਦਾ ਬਾਈ ਕਰਮਾਂ ਦਾ, ਹਨਾ?
ਹਾਂ, ਸਹੀ ਗੱਲ ਆ ਬਾਈ, ਕਰਮਾਂ ਦਾ, ਬਾਕੀ ਬੰਦੇ ਦੀ ਸੇਵਾ।
ਹਾਂ, ਇਹ ਹੁੰਦਾ ਕਰਮਾਂ ਦਾ, ਬਾਕੀ ਸੱਜਣੋਂ ਸੇਵਾ ਨਾਲ ਹੈ।
ਹਾਂ,
ਤੇ ਮੇਨ ਗੱਲ ਆ ਬਾਈ ਯਾਰ ਜਿਹੜੀ ਬਰੀਡ ਹੁੰਦੀ ਆ ਨਾ, ਬਰੀਡ, ਹਾਂ ਬਰੀਡ ਕੁਆਲਿਟੀ ਹੁੰਦੀ ਆ ਜਿਹੜੀ, ਉਹਨੇ ਦੁੱਧ ਕੱਢਣਾ ਹੁੰਦਾ ਬਾਈ ਚੰਗੀ ਨਸਲ ਨੇ।
ਉਹ ਦੁੱਧ ਕੱਢਦੀ ਆ। ਹਾਂ, ਕੱਢਣਾ ਹੀ ਕੱਢਣਾ ਗਾ।
ਇਹਦੇ ਰੁਪਈਏ ਕਿੰਨੇ ਲਵਾਂਗੇ ਆਪਾਂ?
ਇਹਦਾ ਬਾਈ ਮੁੱਲ ਆਪਾਂ ਕਰਦੇ ਆ 82,000।
ਮੁੱਲ ਕਰਦੇ ਆ 82, ਫਿਰ ਕਿੰਨੇ ਦੀ ਛੱਡ ਦਾਂਗੇ ਲਾਸਟ ਜਮੀ?
ਕੋਈ ਆਏਗਾ ਤਾਂ ਬੰਦੇ ਦਾ ਮਾਣ ਤਾਣ ਕਰ ਦਾਂਗੇ, 80,000 ਦੀ ਦੇ ਦਾਂਗੇ ਬਾਈ।
ਓਏ ਹੋਰ ਵੀ ਕਰਦੀ ਮਾਨਤਾ ਨਾ ਕਰਦੇ ਮਾਨਤਾਨ ਸਾਰਾ ਹੁਣ ਜਿੰਨਾ ਕਰਨਾ ਫਿਕਸੇ ਕਰਦੇ ਕੰਮ ਹੈ ਬਾਕ ਹੈ 1000 ਘੱਟ 80 ਦੀ ਲਾ, ਉਹਦੇ ਚ ਵੀ ਸੱਜਣੋ ਮਾਨਤਾਨ ਕਰ ਦਾਂਗੇ, ਛੋਟ ਛੱਪਾ ਆਏ ਗਏ ਸੱਜਣ ਨੂੰ ਕਰ ਦਾਂਗੇ।
ਕੋਈ ਗੱਲ ਨਹੀਂ, ਤੁਹਾਡੇ ਕੋਲ ਕਰਦਾ ਕੋਈ ਚੱਕਰ ਨਹੀਂ, ਕਰ ਦਾਂਗੇ ਕਰ ਦਾਂਗੇ ਕਰ ਦਾਂਗੇ। ਉਹ 1000 ਹੋਰ ਘੱਟ ਕਰ ਦਾਂਗੇ ਬਾਈ, 79 ਦੀ ਦੇ ਦਾਂਗੇ, 79 ਦੀ। ਹਾਂਜੀ ਹਾਂ।
ਤੇ ਉਹੀ ਗੱਲ ਆ ਵੀ ਜਿਵੇਂ ਯਾਰ ਦੱਸਿਆ ਬਾਈ ਨੇ ਪ੍ਰੀਤ ਬੁੱਲ ਦੀ ਆ, ਉਹ ਚੀਜ਼ ਦੀ ਬਾਈ ਕਹਿੰਦਾ ਆਪਣੀ ਤਸੱਲੀ ਆ, ਗਰੰਟੀ ਵੀ ਆ। ਤੇ ਗੱਬਣ ਪਤਾ ਬਾਈ ਕੋਈ?
ਗੱਬਣ ਨਹੀਂ ਬਾਈ ਪਤਾ, ਉਹਨਾਂ ਨੇ ਸੀਮਨ ਵਧੀਆ ਹੀ ਲਵਾਇਆ ਹੈਗਾ।
ਅੱਛਾ, ਸੀਮਨ ਚੰਗਾ ਲੱਗਿਆ ਵੀ ਆਪਾਂ ਕਿਸੇ ਸੱਜਣ ਤੋਂ ਲੈ ਕੇ ਆਏ।
ਹਾਂਜੀ ਹਾਂ, ਆਪਣੇ ਮਿੱਤਰ ਕੋਲ ਹੀ ਸੀਗੀ।
ਅੱਛਾ
ਹਾਂਜੀ ਹਾਂ, ਪਹਿਲਾਂ ਘਰ ਰੱਖਣ ਦੀ ਸਲਾਹ ਸੀਗੀ, ਹੁਣ ਥੋੜੀ ਕੋਈ ਕਾਰਨ ਕਰਕੇ ਵੇਚਣ ਦੀ ਸਲਾਹ ਬਣ ਗਈ, ਤੇ ਉਹ ਵਧੀਆ ਹੀ ਸੀਮਨ ਲਵਾਉਂਦੇ ਨੇ ਪਸ਼ੂਆਂ ਦੇ।
ਠੀਕ ਆ ਗੱਲ, ਠੀਕ ਆ, ਠੀਕ ਆ ਗੱਲ, ਠੀਕ ਆ ਜੀ।
ਹਾਂ ਹਾਂ, ਤਾਂ ਹੀ ਆਪਾਂ ਲੈ ਕੇ ਆਂਦੇ ਹਾਂ।
ਹਾਂ, ਆਪ ਜਿਵੇਂ ਪ੍ਰੀਤ ਦੀ ਹੈ ਨਾ ਬਾਈਆਂ ਨੇ ਪਹਿਲਾਂ ਤਿਆਰ ਕਰੀ ਆ ਵੀ ਅੱਗੇ ਵੀ ਕੋਈ ਚੰਗਾ ਸੀਮਨ।
ਹਾਂਜੀ ਹਾਂ, ਅੱਗੇ ਵੀ ਕੋਈ ABS ਦਾ ਹੀ ਲੱਗਿਆ, ਬਟ ਉਹਨਾਂ ਨੂੰ ਐਗਜ਼ੈਕਟ ਬੁੱਲ ਦਾ ਨਹੀਂ ਸੀ ਪਤਾ।
ਠੀਕ ਆ ਗੱਲ।
ਹਾਂਜੀ ਹਾਂ।
ਲੈ ਸੱਜਣੋ ਅੱਗੇ ਵੀ ਇਹਦੇ ABS ਦਾ ਸੀਮਨ ਲੱਗਿਆ। ਤੇ ਮੇਨ ਗੱਲ ਆ ਯਾਰ ਜਿਹੜੀ ਬੱਚੀ ਦੀ, ਜਿਵੇਂ ਤਰਸ ਆਹ ਚੀਜ਼ ਕਹਿੰਦੇ ਨੇ ਨਾ ਆਹ ਢੂਹੀ, ਇਹ ਚ ਕੋਈ ਕੁੱਬਾਪਨ ਨਹੀਂ, ਕੋਈ ਇਹਦੇ ਚ ਲੇਦ ਨਹੀਂ, ਬਿਲਕੁਲ ਸਿੱਧੀ ਆ। ਰੀੜ ਦੀ ਹੱਡੀ ਜੇ ਇਹਦੀ ਗੱਲ ਕਰ ਲਾ ਤੇ ਬੈਕ ਤੋਂ ਲੇਵਾ ਲੂਵਾ ਉਹੀ ਗੱਲ ਆ ਵੀ ਅੱਗੇ ਪਿੱਛੇ ਵਾਲਾ ਆਰਡਰ ਆ। ਲੈ ਤਰਸ ਇੱਥੇ ਤੋਂ ਦਿਖਾ ਦੇ ਆਹ ਚੀਜ਼ ਆ ਨਾ ਜਿਹੜੀ, ਇਹ ਵੀ ਯਾਰ ਜਿਵੇਂ ਉਰੋਂ ਢਿੱਲ ਟੱਪਾ ਇਹਦਾ ਵੀ ਜਦੋਂ ਯਾਰ ਇਹਨੇ ਰੈਡੀ ਹੋਣਾ ਨਾ ਆਰਡਰ ਪੂਰਾ। ਬਈ ਆਹ ਕਿਵੇਂ ਬੱਚਾ ਜਾਂ ਬੱਚੀ ਜੀ ਕਿਵੇਂ ਥਣ ਜਾਂ ਨਾਲ ਬਰੀਕ ਜਿਹਾ।
ਇਹ ਬਾਈ ਬੱਚੀ ਨਾ ਇਹਦੇ ਜਮਾਂਦਰੋਂ ਹੀ ਆ ਗਈ ਇਹ।
ਅੱਛਾ, ਇਹਦੇ ਸਰਾਖ ਤਾਂ ਨਹੀਂ ਹੈਗਾ ਇਹ 'ਚ ਕੋਈ?
ਉਹ ਇਹਦਾ ਕੋਈ ਵਹਿਮ ਨਹੀਂ ਹੈਗਾ, ਆਪਾਂ ਦਿਖਾ ਸਕਦੇ, ਇਹਦੇ ਕੋਈ ਸਰਾਖ ਨਹੀਂ ਹੈਗਾ, ਜਮਾ ਬੰਦ ਹੈ ਇਹ ਬੱਚੀ।
ਲੈ ਸੱਜਣੋ ਇਹਦੇ ਕੋਈ ਸਰਾਖ ਨਹੀਂ ਹੈ ਨਾ, ਇਹ ਜੇ ਕਿਸੇ ਜਾਣਕਾਰ ਸੱਜਣ ਕੋਲੇ ਹੁੰਦੀ ਬਾਈ,
ਲੈ ਆਹ ਦੇਖ ਲਓ, ਇਹਦੇ ਕੋਈ ਸਰਾਖ ਨਹੀਂ ਆ। ਦੇਖੋ ਆਹ ਥਾਂ ਇਹਦਾ ਵਧੀਆ ਸਰਾਖ ਦਿੰਦੇ ਆ ਨਾ, ਇਹਦਾ ਹੋਣੀ ਆ।
ਹਾਂ ਉਹਨੇ ਰਾਵੜ ਵੀ ਚਾੜ ਦੇਣੀ ਸੀ ਜੇ ਕਿਸੇ ਕਾਰੀਗਰ ਸੱਜਣ ਕੋਲੇ ਹੁੰਦੀ ਇਹਦੀ।
ਆਹ ਬੱਚੀ ਦੇ ਕੋਈ ਸਰਾਖ ਨਹੀਂ ਇਹਦੇ। ਹਾਂਜੀ ਹਾਂ, ਬਾਕੀ ਨਾ ਇਹਦੇ ਵੇਨ ਬੂਨ ਦਿਖਾ ਦੇ ਬ੍ਰਦਰ, ਦੇਖ ਅਡਰ ਦੀਆਂ ਵੇਨਸ ਬਹੁਤ ਉੱਭਰ ਰਹੀਆਂ ਨੇ ਹਜੇ, ਜਿਉਂ ਜਿਉਂ ਨੇੜੇ ਜਾਊ ਨਾ ਵਧੀਆ।
ਹਾਂ, ਜਿਵੇਂ ਜਿਵੇਂ ਇਹਦਾ ਨੇੜੇ ਲੱਗੂਗੀ।
ਹਾਂਜੀ ਹਾਂ,
ਤੇ ਮੇਨ ਗੱਲ ਆ ਬਾਈ, ਜਦੋਂ ਇਹ ਦੁੱਧ ਦਾ ਜੋਰ ਕਰੂ ਨਾ ਨਾੜਾ ਨੂੜਾ ਦਾ, ਉਦੋਂ ਆਉਣਗੀਆਂ ਬਾਹਰ ਇਹਦੀਆਂ।
ਹਾਂਜੀ ਹਾਂ,
ਹਾਂ, ਤੇ ਬਾਕੀ ਇੱਕ ਘੱਟ 80 ਦੀ 79 ਦੀ ਦੇ ਦਾਂਗੇ। 79 ਹੁੰਦਾ ਹਨਾ?
ਹਾਂਜੀ ਹਾਂ, 79।
ਹਾਂ, 79 ਹੁੰਦਾ 79, ਤੇ ਉਹਦੇ ਜੋ ਛੋਟ ਛੱਪਾ ਮਾਨਤਾਨ ਕਰ ਦਾਂਗੇ। ਤੇ ਹੁਣ ਆ ਜਾ ਤਰਸ ਇੱਧਰਲੇ ਬੰਨੇ ਵੀ ਆ, ਤੋਕੜ ਗੱਬਣ ਤੇ ਮਾਰਦੇ ਕੈਮਰਾ। ਜਾਤ ਕੁਆਲਿਟੀ ਇਹਦੀ ਵੀ ਚੰਗੀ ਆ, ਜਿਵੇਂ ਕਈ ਸੱਜਣ ਕਹਿੰਦੇ ਹੁੰਦੇ ਨੇ ਵੀ ਮੋਰ ਮੋਰ ਵਾਲੀ ਕਲੰਗੀ ਦੀ ਸਿਸਟਮ ਜਿਹਾ ਹੁੰਦਾ ਮੱਥੇ ਜੇ 'ਚ, ਉਹ ਵੀ ਇਹਦੇ ਲੱਗਿਆ ਹੋਇਆ।
ਹਾਂ, ਬੋਧੀ ਵਾਲੀ ਹੈ ਬਾਈ, ਬੋਧੀ ਵਾਲੀ ਹੈ
ਬੋਦੀ ਵਾਲੀ ਆ ਗਈ ਇਹ ਆ ਗਈ ਬੋਦੀ ਵਾਲੀ। ਇਹਦਾ ਕਿਹੜਾ ਸੂਆ ਬਾਈ? ਥਣ ਥੁਣ ਵੀ ਦਿਖਾ ਦੀ।
ਇਹਦਾ ਸੂਆ ਬਈ ਇਹ ਚੌਥੇ ਸੂਏ ਸੁੰਦੀ ਆ, ਹੁਣ ਚੌਥੇ ਨੂੰ ਗੱਭਣ ਆ ਇਹ।
ਅੱਛਾ, ਤੀਜੇ ਸੂਈ ਆ, ਚੌਥੇ ਨੂੰ ਗੱਬਣ।
ਤੇ ਹਾਂ, ਗੱਭਣ ਹੈਗੀ ਅੱਜ ਇਹ 4 ਮਹੀਨੇ 16 ਦਿਨਾਂ ਦੀ ਗੱਭਣ, ਤੇ 4.5 ਦੀ ਲਾਓ ਤੁਸੀਂ।
ਗੱਬਣ ਕਿੰਨਾ ਮਹੀਨਿਆਂ ਦੀ ਆ ਬਾਈ? ਅੱਛਾ, 4.5 ਮਹੀਨਿਆਂ ਦੀ। ਦੁੱਧ ਕਿੰਨਾ ਰੈਡੀ ਆ ਹੁਣ ਕੰਡੇ ਵਾਲਾ?
ਕੰਡੇ ਵਾਲਾ ਹੈਗਾ 10 ਕਿਲੋ, ਲੀਟਰ ਵਾਲਾ ਤਾਂ ਚਾਹੇ 12 ਹੀ ਕਰ ਲਿਓ ਕੰਡੇ।
ਅੱਛਾ, ਲੀਟਰ ਭਰ ਦਾਂਗੇ 12 ਤੇ ਕੰਡੇ ਤੇ ਕਰ ਦਾਂਗੇ 10 ਕਿਲੋ।
ਹਾਂਜੀ ਹਾਂ,
ਤੋੜ ਦੋ ਖੋਲ ਕੇ ਇਹਨੂੰ ਵੀ। ਲੈ ਸੱਜਣੋ, ਚੌਥੇ ਸੂਏ ਨੇ ਸੂਣਾ। ਜੇ ਇਹਦੀ ਬਾਡੀ ਬੂਡੀ ਦੀ ਗੱਲ ਕਰ ਲਈਏ ਬਾਈ, ਇਹਦੀ ਲੰਬਾਈ ਲੰਬੂਈ ਦੀ ਗੱਲ ਕਰ ਲਈਏ, ਇਹ ਆ ਗਈ HF ਨਸਲ ਆ ਗਈ।
ਹਾਂ, ਤਾਜੀ ਬਾਈ ਕਰਦੀ ਇਹ 24-25 ਲੀਟਰ ਦੁੱਧ।
ਅੱਛਾ, ਤਾਜੀ ਦਾ ਇਹਦਾ ਹੈਗਾ ਸੱਜਣੋ 24-25 ਕਿਲੋ ਦਾ ਰਿਕਾਰਡ।
ਆਹੋ
ਤੇ ਹੁਣ ਥੋੜੀ ਜਿਹੀ ਗਰਮੀ ਆ, ਜੇ ਹੁੰਦਾ ਸਿਆਲ, ਉਹੀ ਗੱਲ ਆ ਵੀ ਸਿਆਲ ਹੁੰਦਾ ਜੇ ਬਾਈ, ਇਹਨੇ ਹਲੇ ਵੀ 14-15 ਦੀ ਚੱਲਣਾ ਦੀ।
ਹਾਂ, ਥੋੜੀ ਜਿਹੀ ਜਿੱਦਣ ਦੀ ਗਰਮੀ ਪਈ ਆ ਉਦੋਂ ਦੀ ਘਟੀ ਆ ਬਾਈ ਦੁੱਧ ਇਹ।
ਹਾਂ, ਗਰਮੀ ਦੇ ਨਾਲ ਥੋੜਾ ਸੱਜਣੋ ਅਸਰ ਪੈ ਜਾਂਦਾ, ਗਰਮੀ ਦਾ ਬੰਦੇ ਵੀ ਸੁਕਾ ਦਿੰਦੀ ਆ, ਇਹਦਾ ਫੇਰ ਵੀ ਜਾਨਵਰ ਆ।
ਸਹੀ ਗੱਲ ਆ ਬਾਈ।
ਤੇ ਬਾਕੀ ਲੇਵਾ ਇਹਦਾ ਵੀ ਚੰਗਾ ਬਾਈ, ਥਣ ਥਣੋਟ ਵੀ ਚੰਗਾ ਦਿਖਾਉਂਦੀ ਆ। ਤੇ 10 ਕਿਲੋ ਕੰਡੇ ਵਾਲਾ ਬਾਈ ਦੇ ਦੱਸਣ ਮੁਤਾਬਕ ਇਸ ਟਾਈਮ ਹੈਗਾ ਰੈਡੀ ਦਾ। ਕਰ ਅਗਲੇ ਬੰਨੇ ਲਾ ਦੇ ਲੇਵੇ। ਤੇ ਇਹਦੇ ਕੈ ਰੁਪਏ ਲਵਾਂਗੇ ਆਪਾਂ?
ਇਹਦਾ ਵੀ ਮੁੱਲ ਬਾਈ ਆਪਾਂ 40,000 ਕਰਦੇ ਆ, ਆਏ ਗਏ ਸੱਜਣ ਦਾ ਮਾਨ ਤਾਨ ਕਰ ਦਾਂਗੇ।
ਅੱਛਾ, ਤੂੰ ਦੱਸ ਹੀ ਦੇ ਹੁਣ ਕਿੰਨਾ ਕੁ ਮਾਨਤਾਨ ਕਰ ਦਾਂਗੇ, ਫਿਕਸੇ ਕਰ ਦੇ ਕੰਮ।
38,000 ਦੀ ਦੇ ਦਾਂਗੇ ਬਾਈ, 38,000 ਦੀ ਦੇ ਦਾਂਗੇ।
ਹੈ 38,000 ਦੀ ਇਹ ਦੇ ਦਾਂਗੇ, 4.5 ਮਹੀਨਿਆਂ ਦੀ ਗੱਬਣਾ ਤੇ 10 ਕਿਲੋ ਇਹਦੇ ਥੱਲੇ ਹੈਗਾ ਦੁੱਧ, ਕੰਡੇ ਵਾਲਾ ਰੈਡੀ।
ਗੱਬਣ ਆ, ਹਾਂਜੀ ਹਾਂ, ਹਾਂ ਹਾਂਜੀ ਹਾਂ, ਕੰਡੇ ਵਾਲਾ, ਕੰਡੇ ਵਾਲਾ।
ਆ ਕੰਡੇ ਵਾਲਾ 10 ਕਿਲੋ ਬਈ ਰੈਡੀ ਆ, 4.5 ਮਹੀਨਿਆਂ ਦੀ ਗੱਬਣਾ ਤੇ 38,000 ਚ ਛੋਟ ਛੱਪਾ ਮਾਨਤਾਨ ਆਏ ਗਏ ਸੱਜਣ ਦਾ ਕਰ ਦਾਂਗੇ।
ਹਾਂਜੀ ਹਾਂ,
ਤਰਸ ਫੇਸ ਕੁਆਲਿਟੀ ਤੇ ਮਾਰਦੇ ਇੱਕ ਵਾਰੀ ਕੈਮਰਾ। ਤੇ ਜਰਸੀ ਯਾਰ ਇੱਕ ਵਾਰੀ ਹੋਰ ਤੋੜ ਕੇ ਦਿਖਾ ਦੇ, ਜਰਸੀ ਖੋਲ ਕੇ। ਤਾਂ ਜਰਸੀ ਨੂੰ ਇੱਕ ਵਾਰੀ ਹੋਰ ਤੋੜ ਦੇ ਬਾਈ, ਕਿਉਂਕਿ ਮੈਂ ਚਾਹੂੰਗਾ ਵੀ ਯਾਰ ਵੱਡੇ ਮੁੱਲ ਦਾ ਜਾਨਵਰ ਆ, ਤਸੱਲੀ ਆਪਣੇ ਦੇਖਣ ਵਾਲਿਆਂ ਦੀ ਹਰੇਕ ਪੱਖ ਤੋਂ ਹੋ ਜੇ।
ਹਾਂਜੀ ਹਾਂ, ਬਿਲਕੁਲ।
ਹਾਂ, ਕਿਉਂਕਿ ਕਿਸੇ ਸੱਜਣ ਨੇ ਕਈ ਵਾਰੀ ਦੂਰ ਤੋਂ ਮੰਗਾਉਣਾ ਹੁੰਦਾ ਜਾਨਵਰ, ਆਨਲਾਈਨ ਵੀ ਸੱਜਣ ਮੰਗਾ ਲੈਂਦੇ ਨੇ। ਲੈ ਇੱਥੇ ਤੋਂ ਦਿਖਾ ਦੀ ਤਰਸ, ਬੈਕ ਤੋਂ ਚਾਲ ਚੂਲ ਕੱਬੀ ਆ ਬਾਈ ਪੂਰੀ, ਜਿਵੇਂ ਆਪਾਂ ਕਰ ਲਈਏ ਗੱਲ ਆ ਪਹਿਲਵਾਨਾਂ ਵਾਂਗੂ ਤੁਰਦੀ ਆ।
ਥੋੜੇ ਜਿਹੀਆਂ ਪਲੂਣਾ ਤੁਹਾਨੂੰ ਪਤਾ ਬਾਈ ਕਰਦੀਆਂ ਹੀ ਨੇ।
ਤੇ ਮੇਨ ਗੱਲ ਆ ਯਾਰ, ਪਹਿਲਣ ਹੁੰਦੇ ਨੇ ਪਸ਼ੂ ਸ਼ਰਾਰਤੀ ਥੋੜੇ ਜੇ।
ਹਾਂ ਹਾਂਜੀ ਹਾਂ,
ਆ ਉਰਲੇ ਬੰਨੇ ਆ ਜਾ ਤੇਰੇ ਨੂੰ ਤਰਸ, ਦਾਦੀ ਜ਼ਰੂਰ ਆ ਥੋੜੀ ਜੀ। ਤੇ ਇੱਥੇ ਤੋਂ ਫੇਸ ਕੁਆਲਿਟੀ ਕਰਾ ਦੀ ਚੈੱਕ ਇਹਦੀ।
ਆ ਜਾ ਪੁੱਤ।
ਇਹ ਆ ਗਈ ਬਈ ਪ੍ਰੀਤ ਬੁੱਲ ਦੀ ਆ। ਤੇ ਇੱਥੇ ਤੋਂ ਬੈਕ ਤੋਂ ਦਿਖਾ ਦੇ ਬਈ ਲੇਵਾ ਲੂਵਾ।
ਲੈ ਇੱਥੇ ਤੋਂ ਬਾਡੀ ਬੂਡੀ ਤਾਂ ਸੈਨ ਦਿਖਾ ਦੇ ਹਰੇਕ ਪੱਖ ਤੋਂ। ਇੱਥੇ ਤੋਂ ਇਹਦੇ ਢਾਂਚੇ ਢੂੰਚੇ ਦੀ ਗੱਲ ਕਰ ਲਈਏ, ਬਾਡੀ ਬੂਡੀ ਦੀ ਗੱਲ ਕਰ ਲਈਏ ਸੱਜਣੋ, ਬਾ ਕਮਾਲ ਹੈ। ਤੇ ਬਾਕੀ ਯਾਰ ਜੇ ਪਹਿਲਣ ਦੇ ਹਿਸਾਬ ਨਾਲ ਗੱਲ ਕਰ ਲਈਏ, ਥਣ ਥਨੌਟ ਲੱਗਿਆ ਇਹਨੂੰ ਟੌਪ ਦਾ। ਨੰਬਰ ਬੋਲ ਦਿਓ ਬਾਈ ਆਪਣਾ।
ਨੰਬਰ ਬਾਈ 98725 06314।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ।
98725 06314।
ਆਪਣੀ ਲੋਕੇਸ਼ਨ ਵੀ ਦੱਸ ਦਿਓ।
ਲੋਕੇਸ਼ਨ ਬਾਈ ਪਿੰਡ ਬਾਦਸ਼ਾਹਪੁਰ ਮੰਡਿਆਲਾ ਤੇ ਤਹਿਸੀਲ ਮਲੇਰਕੋਟਲਾ, ਜ਼ਿਲ੍ਹਾ ਵੀ ਮਲੇਰਕੋਟਲਾ।
ਹਾਂਜੀ, ਮਲੇਰਕੋਟਲੇ ਤੋਂ ਕਿੰਨੀ ਦੂਰ ਹੈ?
ਮਲੇਰਕੋਟਲੇ ਤੋਂ ਜਿਹੜਾ ਜਰਗ ਚੌਂਕ ਆਪਣਾ ਖੰਨਾ ਰੋਡ ਤੇ ਨੂੰ, ਉੱਥੋਂ 3 ਕਿਲੋਮੀਟਰ ਘਰ ਆਪਣਾ।
ਹਾਂਜੀ ਹਾਂਜੀ। ਲੈ ਸੱਜਣੋ, ਅੱਜ ਆਪਾਂ ਨੇ ਬਾਦਸ਼ਾਹਪੁਰ ਮੰਡਿਆਲਾ ਤੋਂ ਵੀਡੀਓ ਬਣਾਈ ਹੈ। ਇੱਕ ਦਿਖਾਈ ਹੈ ਤੁਹਾਨੂੰ ਜਰਸੀ ਪੰਜਾਬ ਵਾਲੀ ਤੇ ਇੱਕ ਦਿਖਾਈ ਹੈ HF। ਇਹਨਾਂ ਦੋਨਾਂ ਜਾਨਵਰਾਂ ਚੋਂ ਤੁਹਾਨੂੰ ਜਿਹੜਾ ਵੀ ਪਸ਼ੂ ਪਸੰਦ ਆਊਗਾ ਬਾਈ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਾਓ। ਧੰਨਵਾਦ।